ਹਜੂਰ ਦੀ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ ਇੱਕ ਐਸੀ ਘਟਨਾ ਦੇ ਬਾਰੇ ਜਿਸ ਨੇ ਸਾਰੀਆਂ ਹੀ ਸੰਗਤਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਪੰਜਾਬ ਦੀ ਉਹ ਪਵਿੱਤਰ ਧਰਤੀ ਜਿੱਥੇ ਸੰਤਾਂ, ਮਹਾਂਪੁਰਸ਼ਾਂ, ਸੂਫੀਆਂ ਦੀਆਂ ਬਾਣੀਆਂ ਸਦੀਆਂ ਤੋਂ ਲੋਕਾਂ ਦੇ ਦਿਲਾਂ ਦੇ ਵਿੱਚ ਗੂੰਜਦੀਆਂ ਹਨ। ਇਹ ਧਰਤੀ ਜਿੱਥੇ ਗੁਰੂਆਂ ਦੇ ਉਪਦੇਸ਼ਾਂ ਨੇ ਮਨੁੱਖਤਾ ਨੂੰ ਸੱਚ, ਪ੍ਰੇਮ ਅਤੇ ਸੇਵਾ ਦਾ ਰਾਹ ਦਿਖਾਇਆ। ਤੇ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ, ਜੇਕਰ ਆਪਾਂ ਉਸ ਦਾ ਜ਼ਿਕਰ ਕਰੀਏ ਤਾਂ ਹਮੇਸ਼ਾ ਹੀ ਸੱਚ ਦੇ ਰਾਹ ਤੇ ਚੱਲਣ ਦੀ ਸਾਨੂੰ ਸੇਧ ਦਿੰਦਾ ਹੈ, ਸੱਚ ਦੇ ਰਾਹ ਤੇ ਚੱਲਣ ਦੀ ਸਾਨੂੰ ਸੱਚਾ ਰਾਹ ਦਿਖਾਉਂਦਾ ਹੈ। ਉਸੇ ਹੀ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਪਰ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ, ਜੋ ਕਿ ਆਪਣੇ ਆਪ ਦੇ ਵਿੱਚ ਇੱਕ ਮੁਕਾਮ ਹੈ। ਜਿਹੜੀਆਂ ਸੰਗਤਾਂ ਉਸ ਦਰਬਾਰ ਨੂੰ ਮੰਨਦੀਆਂ ਨੇ, ਉਹ ਭਲੀ ਭਾਂਤੀ ਜਾਣਦੀਆਂ ਨੇ ਕਿ ਉਸ ਡੇਰੇ ਦੇ ਵਿੱਚ ਕੀ ਹੈ, ਕਿਹੜੀ ਰੂਹਾਨੀਅਤ, ਕਿਹੜੀ ਸ਼ਕਤੀ, ਕਿਹੜੀ ਪਾਵਰ, ਜਿਹੜੀ will power ਜਿਸ ਨੂੰ ਆਪਾਂ ਬੋਲ ਸਕਦੇ ਹਾਂ, ਉਸ ਡੇਰੇ ਦੇ ਵਿੱਚ ਵਸਦੀ ਹੈ। ਪਰ ਬਹੁਤ ਸਾਰੇ ਇਦਾਂ ਦੇ ਲੋਕ ਨੇ ਜਿਹੜੇ ਉਸ ਸੱਚ ਨੂੰ ਨਹੀਂ ਸਮਝ ਸਕੇ। ਉਹਨਾਂ ਦੇ ਵਿੱਚੋਂ ਇੱਕ Nihang Singh, ਜਿਸ ਦਾ ਨਾਮ ਸੀ ਜਸਕਰਨ ਸਿੰਘ, ਉਸ ਦਾ ਜੀਵਨ ਜੋ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਦੇ ਸਿਧਾਂਤਾਂ ਅਤੇ ਖਾਲਸਾ ਦੀ ਸ਼ੁੱਧਤਾ ਨੂੰ ਸਮਰਪਿਤ ਸੀ। ਜਸਕਰਨ ਸਿੰਘ ਨੇ ਜਿੰਨੇ ਵੀ ਪੰਜਾਬ ਦੇ ਡੇਰੇ ਆ ਨਾ, ਉਹਨਾਂ ਨੂੰ ਪਖੰਡ ਦਾ ਅੱਡਾ ਮੰਨ ਲਿਆ ਸੀ ਤੇ ਖਾਸ ਤੌਰ ਤੇ ਜਦੋਂ ਡੇਰਾ ਰਾਧਾ ਸੁਆਮੀ ਬਿਆਸ ਉਸ ਦੇ ਵੱਧਦੇ ਪ੍ਰਭਾਵ ਨੂੰ ਦੇਖ ਕੇ ਇੱਕ ਦਿਨ ਉਸਨੇ ਸੋਚ ਲਿਆ ਕਿ ਮੈਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਉਸ ਨੂੰ ਖਤਮ ਕਰਾਂਗਾ, ਕਿਉਂਕਿ ਉਸਦੇ ਮਨ ਦੇ ਵਿੱਚ ਇੱਕ ਐਦਾਂ ਦੀ ਕ੍ਰੋਧ ਭਰ ਚੁੱਕਿਆ ਸੀ, ਐਦਾਂ ਦੀ ਇੱਕ ਲਲਕ ਸੀ ਕਿ ਮੈਂ ਡੇਰਾਵਾਦ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਾਂਗਾ। ਉਸ ਨੂੰ ਇਹ ਲੱਗਦਾ ਸੀ ਕਿ ਬਾਬਾ ਗੁਰਿੰਦਰ ਸਿੰਘ ਜੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਅਤੇ ਇਸ ਪਖੰਡ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ ਉਸ ਦੀ ਹੈ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਮੈਂ ਕਰਨ ਕੀ ਜਾ ਰਿਹਾ ਹਾਂ ਤੇ ਉੱਥੇ ਕਿਹੜੀ ਸ਼ਕਤੀ ਹੈ ਜਿਹੜੀ ਮੈਨੂੰ ਰੋਕ ਕੇ ਮੈਨੂੰ ਜੋ ਸੱਚ ਦਾ ਰਾਹ ਦਿਖਾਵੇਗੀ। ਇੱਕ ਰਾਤ ਜਦੋਂ ਚੰਦਰਮਾ ਮੱਧਮ ਰੋਸ਼ਨੀ ਵਿੱਚ ਲੁਕਿਆ ਹੋਇਆ ਸੀ, ਜਸਕਰਨ ਸਿੰਘ ਨੇ ਆਪਣਾ ਨੀਲਾ ਬਾਣਾ ਪਾਇਆ, ਬਰਛਾ ਤੇ ਕਿਰਪਾਨ ਦੇ ਨਾਲ ਲੈਸ ਹੋਇਆ ਤੇ Dera Beas ਦੇ ਵੱਲ ਚੱਲ ਪਿਆ। ਉਸ ਦੀਆਂ ਅੱਖਾਂ ਦੇ ਵਿੱਚ ਗੁੱਸੇ ਦੀ ਚਮਕ ਸੀ ਤੇ ਦਿਲ ਦੇ ਵਿੱਚ ਇੱਕ ਮਕਸਦ ਸੀ, ਬਾਬਾ ਗੁਰਿੰਦਰ ਸਿੰਘ ਨੂੰ ਸਮਾਪਤ ਕਰਨਾ। ਉਸਨੇ ਡੇਰੇ ਦੀ ਸੁਰੱਖਿਆ ਨੂੰ ਚਕਮਾ ਦੇਣ ਦੀ ਯੋਜਨਾ ਬਣਾਈ। ਸਤਸੰਗ ਦੇ ਸਮੇਂ ਜਦੋਂ ਸਾਰੇ ਭਗਤ ਬਾਬਾ ਜੀ ਦੇ ਉਪਦੇਸ਼ ਸੁਣਨ ਵਿੱਚ ਮਗਨ ਹੁੰਦੇ, ਉਹ ਚੁੱਪਚਾਪ ਅੰਦਰ ਦਾਖਲ ਹੋ ਜਾਵੇ। ਡੇਰੇ ਦੇ ਵਿਸ਼ਾਲ ਦਰਵਾਜ਼ਿਆਂ ਨੂੰ ਪਾਰ ਕਰਦਿਆਂ ਜਸਕਰਨ ਨੇ ਆਪਣੇ ਆਪ ਨੂੰ ਭਗਤਾਂ ਦੀ ਭੀੜ ਵਿੱਚ ਲੁਕੋ ਲਿਆ ਤੇ ਸਤਸੰਗ ਸ਼ੁਰੂ ਹੋਣ ਵਾਲਾ ਸੀ। ਬਾਬਾ ਗੁਰਿੰਦਰ ਸਿੰਘ ਜੀ ਸਟੇਜ ਦੇ ਉੱਪਰ ਬੈਠੇ ਸੀ, ਬੜੇ ਹੀ ਸਾਦਗੀ ਨਾਲ ਲੋਕਾਂ ਨੂੰ ਸੱਚ ਦਾ ਰਾਹ ਦੱਸ ਰਹੇ ਸਨ। ਜਸਕਰਨ ਦੀਆਂ ਨਜ਼ਰਾਂ ਬਾਬੇ ਤੇ ਟਿਕੀਆਂ ਸਨ। ਉਹ ਬਰਛਾ ਹੱਥ ਵਿੱਚ ਫੜ ਕੇ ਅਤੇ ਸਖਤ ਹੋਇਆ ਤੇ ਹੌਲੀ-ਹੌਲੀ ਅੱਗੇ ਵਧਿਆ ਤੇ ਇੱਕ ਪਲ ਵਿੱਚ ਉਸਨੇ ਆਪਣਾ ਬਰਛਾ ਚੁੱਕਿਆ ਤੇ ਜਿਵੇਂ ਸਭ ਕੁਝ ਖਤਮ ਹੋਣ ਵਾਲਾ ਸੀ। ਪਰ ਉਸੇ ਪਲ ਜਦੋਂ ਜਸਕਰਨ ਦਾ ਬਰਛਾ ਬਾਬੇ ਵੱਲ ਵਧਣ ਲੱਗਿਆ ਤਾਂ ਅਚਾਨਕ ਸਤਸੰਗ ਦੇ ਹਾਲ ਵਿੱਚ ਇੱਕ ਅਜੀਬ ਸ਼ਾਂਤੀ ਛਾ ਗਈ। ਹਵਾ ਦੇ ਵਿੱਚ ਇੱਕ ਅਜੀਬ ਗੰਧ ਫੈਲ ਗਈ, ਜਿਵੇਂ ਕਿਸੇ ਫੁੱਲਾਂ ਦੀ ਮਹਿਕ। ਸਾਰੇ ਭਗਤ ਹੈਰਾਨ ਸਨ, ਕਿਸੇ ਨੂੰ ਕੋਈ ਸਮਝ ਨਹੀਂ ਆਇਆ ਕਿ ਇਹ ਕੀ ਹੋ ਰਿਹਾ ਹੈ। ਅਚਾਨਕ ਹਾਲ ਦੇ ਪਿਛਲੇ ਹਿੱਸੇ ਤੋਂ ਇੱਕ ਤੇਜ਼ ਰੋਸ਼ਨੀ ਚਮਕੀ। ਸਾਰਿਆਂ ਦੀਆਂ ਨਜ਼ਰਾਂ ਉਸ ਵੱਲ ਮੁੜੀਆਂ। ਉਸ ਰੋਸ਼ਨੀ ਵਿੱਚੋਂ ਇੱਕ ਸਵਾਰ ਪ੍ਰਗਟ ਹੋਇਆ, ਇੱਕ ਨੀਲੇ ਘੋੜੇ ਤੇ ਸਵਾਰ ਸਫੇਦ ਦਾੜ੍ਹੀ ਵਾਲਾ ਇੱਕ ਬਜ਼ੁਰਗ ਸੰਤ, ਜਿਸ ਦੀਆਂ ਅੱਖਾਂ ਵਿੱਚ ਅਜੀਬ ਚਮਕ ਸੀ।
ਉਸ ਦੇ ਹੱਥ ਵਿੱਚ ਇੱਕ ਚਮਕਦਾਰ ਕਿਰਪਾਨ ਸੀ ਅਤੇ ਉਸ ਦੀ ਹਾਜ਼ਰੀ ਨੇ ਸਾਰੇ ਹਾਲ ਨੂੰ ਅਲੌਕਿਕ ਊਰਜਾ ਦੇ ਨਾਲ ਭਰਪੂਰ ਕਰ ਦਿੱਤਾ। ਜਸਕਰਨ ਸਿੰਘ ਦਾ ਬਰਛਾ ਹਵਾ ਦੇ ਵਿੱਚ ਹੀ ਰੁਕ ਗਿਆ, ਜਿਵੇਂ ਕਿਸੇ ਅਦਿੱਖ ਸ਼ਕਤੀ ਨੇ ਉਸ ਦੇ ਹੱਥ ਨੂੰ ਜਕੜ ਲਿਆ ਹੋਵੇ। ਜਸਕਰਨ ਸਿੰਘ ਉਸ ਸਵਾਰ ਦੀ ਗੂੰਜਦੀ ਆਵਾਜ਼ ਵਿੱਚ ਕਿਹਾ ਕਿ ਤੇਰੀ ਸੋਚ ਗੁਰੂ ਦੇ ਸਿਧਾਂਤਾਂ ਦੇ ਵਿਰੁੱਧ ਹੈ। ਸੱਚ ਨੂੰ ਸਮਝਣ ਤੋਂ ਪਹਿਲਾਂ ਤੂੰ ਤਲਵਾਰ ਕਿਉਂ ਚੁੱਕੀ? ਜਸਕਰਨ ਸਿੰਘ ਦੇ ਹੱਥ ਕੰਬਣ ਲੱਗ ਪਏ। ਉਸ ਦੀਆਂ ਅੱਖਾਂ ਵਿੱਚ ਡਰ ਅਤੇ ਹੈਰਾਨੀ ਸੀ ਕਿ ਤੂੰ ਕੌਣ ਹੈ? ਉਸਨੇ ਡਰਦੀ ਆਵਾਜ਼ ਵਿੱਚ ਪੁੱਛਿਆ। ਮੈਂ ਚਰਨ ਸਿੰਘ, ਇਸ ਡੇਰੇ ਦਾ ਸੰਸਥਾਪਕ, ਜਿਸ ਦੀ ਰੂਹ ਅੱਜ ਵੀ ਸੱਚ ਦੀ ਰਾਖੀ ਕਰਦੀ ਹੈ, ਉਸ ਸਵਾਰ ਨੇ ਕਿਹਾ ਅਤੇ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਗੰਭੀਰਤਾ ਸੀ। ਸਾਰਾ ਹਾਲ ਸੁੰਨ ਹੋ ਗਿਆ। ਜਸਕਰਨ ਸਿੰਘ ਦਾ ਬਰਛਾ ਧਰਤੀ ਤੇ ਡਿੱਗ ਪਿਆ। ਉਸ ਦੇ ਪੈਰਾਂ ਹੇਠੋਂ ਜ਼ਮੀਨ ਸਰਕ ਗਈ। ਉਸ ਨੂੰ ਸਮਝ ਨਹੀਂ ਸਕਿਆ ਕਿ ਇਹ ਸੁਪਨਾ ਹੈ ਜਾਂ ਹਕੀਕਤ। ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਆਪਣੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ ਰਾਧਾ ਸੁਆਮੀ। ਜਸਕਰਨ ਸਿੰਘ ਦਾ ਜੋ ਜਨਮ ਹੈ ਅੰਮ੍ਰਿਤਸਰ ਨੇੜੇ ਪਿੰਡ ਦੇ ਵਿੱਚ ਹੋਇਆ ਸੀ। ਉਸ ਦੇ ਪਿਤਾ ਭਾਈ ਮਹਿਤਾਬ ਸਿੰਘ ਇੱਕ ਪ੍ਰਸਿੱਧ ਨਿਹੰਗ ਸਿੰਘ ਸੀ, ਜਿਸ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਸਿਧਾਂਤਾਂ ਤੇ ਚੱਲਦਿਆਂ ਅਨੇਕ ਜੋ ਕਿ ਐਦਾਂ ਦੇ ਧਰਮ ਦੇ ਕੰਮਾਂ ਵਿੱਚ ਹਿੱਸੇ ਲਏ। ਜਸਕਰਨ ਸਿੰਘ ਜਿਸ ਨੂੰ ਬਚਪਨ ਤੋਂ ਹੀ ਸਿੱਖ ਇਤਿਹਾਸ, ਸ਼ਸਤਰ ਵਿੱਦਿਆ ਤੇ ਗੁਰਬਾਣੀ ਦੀ ਸਿੱਖਿਆ ਮਿਲੀ, ਉਸ ਦੇ ਪਿਤਾ ਨੇ ਉਸ ਨੂੰ ਸਿਖਾਇਆ ਕਿ ਖਾਲਸੇ ਦਾ ਫਰਜ਼ ਹੈ ਕਿ ਧਰਮ ਅਤੇ ਪਖੰਡ ਦਾ ਨਾਸ਼ ਕਰਨਾ। ਜਦੋਂ ਜਸਕਰਨ ਸਿਰਫ 16 ਸਾਲ ਦਾ ਸੀ, ਉਸ ਦੇ ਪਿਤਾ ਦੀ ਮੌਤ ਹੋ ਚੁੱਕੀ ਸੀ। ਇਸ ਘਟਨਾ ਨੇ ਜਸਕਰਨ ਨੂੰ ਅੰਦਰੋਂ ਤੋੜ ਦਿੱਤਾ। ਉਸ ਨੇ ਆਪਣੇ ਪਿਤਾ ਦੇ ਸੁਪਨਿਆਂ ਨੂੰ ਪੂਰਾ ਕਰਨ ਦੀ ਕਸਮ ਖਾਧੀ। ਉਹ ਪੰਜਾਬ ਨੂੰ ਅਧਰਮ ਅਤੇ ਪਖੰਡ ਤੋਂ ਮੁਕਤ ਕਰੇਗਾ। ਉਸ ਨੇ ਕਸਮ ਖਾ ਲਈ ਕਿ ਉਸ ਦੀ ਜਵਾਨੀ ਵਿੱਚ ਉਸ ਦੀ ਸੋਚ ਸੀਮਿਤ ਹੋ ਗਈ ਹੈ। ਉਹ ਹਰ ਉਸ ਧਾਰਮਿਕ ਸਥਾਨ ਨੂੰ ਪਖੰਡ ਸਮਝਣਾ ਸ਼ੁਰੂ ਕਰ ਦਿੱਤਾ ਸੀ ਜੋ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਸਿਧਾਂਤਾਂ ਦੇ ਉਲਟ ਚੱਲਦਾ ਸੀ। ਇਹੀ ਗੱਲ ਨੂੰ ਸੋਚ ਕੇ ਉਹ ਪਹੁੰਚ ਜਾਂਦਾ ਹੈ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਵਿੱਚ ਅਤੇ ਉੱਥੇ ਜਾ ਕੇ ਜਦੋਂ ਦੇਖਦਾ ਹੈ, ਜਦੋਂ ਉਸਨੇ ਇਹ ਸਾਰੀ ਵਿਉਂਤ ਬਣਾਈ ਕਿ ਮੈਂ ਕਿਵੇਂ ਇਸ ਪਖੰਡ ਨੂੰ ਖਤਮ ਕਰਾਂਗਾ, ਪਰ ਉੱਥੇ ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਤਸੰਗ ਫਰਮਾ ਰਹੇ ਸੀ, ਸਤਸੰਗ ਸੁਣਦੇ ਸੁਣਦੇ ਜਦੋਂ ਉਸ ਨੂੰ ਬਾਣੀ ਦੀਆਂ ਤੁਕਾਂ ਉਸਦੇ ਕੰਨਾਂ ਵਿੱਚ ਪਈਆਂ, ਜਦੋਂ ਉਸ ਤੋਂ ਪਹਿਲਾਂ ਜਿੰਨੇ ਵੀ ਭਗਤ ਸ਼ਬਦ ਗਾ ਰਹੇ ਸੀ, ਬੀਬੀਆਂ ਸ਼ਬਦ ਗਾ ਰਹੀਆਂ ਸੀ, ਉਹਨਾਂ ਸ਼ਬਦਾਂ ਦੇ ਵਿੱਚ ਜੋ ਬਾਣੀ ਦੀਆਂ ਤੁਕਾਂ, ਜੋ ਨਾਮ ਦਾ ਗੱਲ, ਜੋ ਨਾਮ ਜਪਣ ਦੀ ਗੱਲ, ਸੇਵਾ ਕਰਨ ਦੀ, ਸੁਮਰਨ ਕਰਨ ਦੀ ਗੱਲ ਜੋ ਬਾਣੀ ਦੱਸਦੀ ਹੈ, ਉਹੀ ਗੱਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੱਸ ਰਹੇ ਸੀ। ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਤਾਂ ਇੱਥੋਂ ਤੱਕ ਸਟੇਜ ਤੇ ਇਹ ਵੀ ਕਹਿ ਦਿੱਤਾ ਸੀ ਕਿ ਅਸੀਂ ਕਿਸੇ ਵੀ ਧਰਮ ਨੂੰ ਬੁਰਾ ਨਹੀਂ ਕਹਿੰਦੇ, ਕਿਸੇ ਵੀ ਧਰਮ ਨੂੰ ਅਸੀਂ ਮਾੜਾ ਨਹੀਂ ਕਹਿੰਦੇ, ਚਾਹੇ ਕੋਈ ਹਿੰਦੂ ਆਵੇ, ਮੁਸਲਮਾਨ ਆਵੇ, ਸਿੱਖ ਆਵੇ, ਈਸਾਈ ਆਵੇ, ਯਹੂਦੀ ਆਵੇ, ਕੋਈ ਵੀ ਧਰਮ ਦਾ ਇਨਸਾਨ ਸਾਡੇ ਕੋਲ ਆਵੇ, ਅਸੀਂ ਕਿਸੇ ਨੂੰ ਵੀ ਕਦੇ ਮਾੜਾ ਨਹੀਂ ਆਖਿਆ। ਅਸੀਂ ਸਿਰਫ ਸੱਚ ਦਾ ਰਾਹ ਦੱਸਦੇ ਹਾਂ ਅਤੇ ਹਮੇਸ਼ਾ ਇਹੀ ਕਹਿੰਦੇ ਹਾਂ ਕਿ ਤੁਸੀਂ ਸੱਚ ਦੇ ਰਾਹ ਤੇ ਚੱਲੋ। ਰਾਧਾ ਸੁਆਮੀ ਸਤਸੰਗ ਬਿਆਸ ਦੇ ਵਿੱਚ ਹਮੇਸ਼ਾ ਹੀ ਜੋ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਸ਼ਬਦਾਂ ਦੇ ਆਧਾਰ ਤੇ ਹੀ ਵਿਆਖਿਆ ਕੀਤੀ ਜਾਂਦੀ ਹੈ, ਉਹਨਾਂ ਦੇ ਸ਼ਬਦਾਂ ਦੇ ਆਧਾਰ ਤੇ ਹੀ ਦੱਸਿਆ ਜਾਂਦਾ ਹੈ ਕਿ ਤੁਸੀਂ ਕਿਵੇਂ ਉਸ ਪਰਮਪਿਤਾ ਪਰਮਾਤਮਾ ਦੇ ਨਾਲ, ਉਸ ਦੋ ਜਹਾਨ ਦੇ ਵਾਲੀ ਦੇ ਨਾਲ ਜੁੜਨਾ ਹੈ, ਉਸ ਪਰਮਾਤਮਾ ਦੀ ਤੁਸੀਂ ਸਿਫਤ ਸਲਾਹ ਕਰਨੀ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਰਾਧਾ ਸੁਆਮੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ ਰਾਧਾ ਸੁਆਮੀ ਜੀ।